ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਜੋ ਅਸੀਂ ਵਿਚਾਰ ਰਹੇ ਹਾਂ, ਜਿੱਥੇ ਗੁਰਬਾਣੀ ਵਿਆਕਰਨ ਦਾ ਭੇਦ ਵੀ ਸਮਝ ਰਹੇ ਹਾਂ, ਉੱਥੇ ਗੁਰਬਾਣੀ ਦੇ ਅਰਥਾਂ ਨੂੰ ਵੀ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਅਗਾਧ ਬੋਧ ਹਨ। ਥੋੜ੍ਹੀ ਜਿਹੀ ਸਮਝ ਦੇ ਨਾਲ ਸਤਿਗੁਰੂ ਨੂੰ ਸਮਝਣਾ ਸੰਭਵ ਨਹੀਂ ਹੈ, ਫਿਰ ਵੀ ਯਤਨ ਕਰਨਾ ਜ਼ਰੂਰੀ ਹੈ ਤਾਂ ਕਿ ਬਾਣੀ ਪੜ੍ਹਨ ਸੁਣਨ ਦੇ ਨਾਲ ਸਾਨੂੰ ਸਮਝ ਆ ਸਕੇ। ਗੁਰਬਾਣੀ ਦੇ ਵਿੱਚ ਸੰਧੀ ਛੇਦ ਸ਼ਬਦ ਹਨ। ਉਹਨਾਂ ਸੰਧੀ ਛੇਦ ਸ਼ਬਦਾਂ ਨੂੰ ਕਿਵੇਂ ਪੜ੍ਹਨਾ ਹੈ, ਉਹ ਅਸੀਂ ਵਿਚਾਰ ਕਰਨੀ ਹੈ। ਜਿਵੇਂ ਗੁਰਬਾਣੀ 'ਚ ਇੱਕ ਸ਼ਬਦ ਹੈ ਅਤੀ ਜਾਂ ਅੱਧੀ, ਲਿਖੇ ਹੋਏ ਸ਼ਬਦ ਜੋ ਗੁਰਬਾਣੀ ਦੇ ਵਿੱਚ ਹਨ, ਇਹ ਐੜਾ ਧੱਦੇ ਬਿਹਾਰੀ, ਕਿਤੇ ਪਾਠ ਅੱਧੀ, ਕਿਤੇ ਪਾਠ ਅਤੀ। ਆਓ ਇਹੀ ਅਸੀਂ ਵਿਚਾਰ ਕਰਨੀ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦਾ ਇੱਕ ਪਾਵਨ ਬੋਲ ਹੈ, ਬਚਨ ਹੈ ਧਨਾਸਰੀ ਰਾਗ ਦੇ ਵਿੱਚ, ਜੇ ਸੋ ਕੂੜੀਆਂ ਕੂੜ ਕੁਬਾੜ। ਚਲਾਕ ਬੰਦਾ ਆਪਣਾ ਵਿਸ਼ਵਾਸ ਦਿਵਾਉਣ ਵਾਸਤੇ, ਆਪਣਾ ਭਰੋਸਾ ਦਿਵਾਉਣ ਵਾਸਤੇ ਤੇ ਫਿਰ ਉਹ ਝੂਠ ਪਰ ਝੂਠ ਬੋਲੇ। ਸਤਿਗੁਰੂ ਆਖਦੇ ਨੇ ਝੂਠੀਆਂ ਗੱਪਾਂ ਮਾਰੇ। ਭਾਵੈ ਸਭ ਆਖੋ ਸੰਸਾਰ। ਸੰਸਾਰ ਦੇ ਵਿੱਚ ਆਖੀਆਂ ਜਾ ਸਕਦੀਆਂ, ਸੰਸਾਰ ਨੂੰ ਉਹ ਆਪਣੇ ਜਾਲ ਦੇ ਵਿੱਚ ਫਸਾ ਕੇ ਆਪਣਾ ਇਤਬਾਰ ਦਵਾ ਸਕਦਾ, ਪਰ ਪਰਮੇਸ਼ਰ ਨੂੰ ਧੋਖਾ ਨਹੀਂ ਦੇ ਸਕਦਾ। ਉਹਦੀਆਂ ਇਹ ਝੂਠੀਆਂ ਕੂੜੀਆਂ ਗੱਪਾਂ ਜਿਹੜੀਆਂ ਹੈ, ਉਹ ਪਰਮਾਤਮਾ ਪਰਮੇਸ਼ਰ ਤੋਂ ਲੁਕੀਆਂ ਨਹੀਂ ਰਹਿ ਜਾਂਦੀਆਂ। ਜਿੰਨਾ ਵੀ ਕੋਸ਼ਿਸ਼ ਕਰ ਲਵੇ, ਜ਼ੋਰ ਲਾ ਲਵੇ, ਉਹ ਪਰਮਾਤਮਾ ਦੇ ਦਰ 'ਤੇ ਪ੍ਰਵਾਨ ਨਹੀਂ ਹੋ ਸਕਦਾ, ਕਿਉਂਕਿ ਅੰਦਰ ਕਪਟ ਹੈ, ਬਾਹਰੋਂ ਝੂਠ ਤੂਫਾਨ ਦੇ ਨਾਲ ਵਿਸ਼ਵਾਸ ਦਿਵਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਭਰੋਸੇ ਵਿੱਚ ਲੈਣ ਦੀ ਕੋਸ਼ਿਸ਼ ਕਰ ਰਿਹਾ ਹੈ, ਕਿਉਂਕਿ ਪਰਮਾਤਮਾ ਤਾਂ ਅੰਦਰ ਬੈਠਾ ਹੋਇਆ, ਘਟ ਘਟ ਕੇ ਅੰਤਰ ਕੀ ਜਾਣਤ, ਉਹ ਸਾਡੇ ਦਿਲ ਦੀ ਜਾਣਨ ਵਾਲਾ ਹੈ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਐਸਾ ਮਨੁੱਖ ਸੰਸਾਰ ਨੂੰ ਠੱਗ ਸਕਦਾ ਹੈ, ਸੰਸਾਰ ਦੇ ਵਿੱਚ ਉਹਦਾ ਧੋਖਾ ਚੱਲ ਸਕਦਾ, ਪਰਮਾਤਮਾ ਕੋਲ ਨਹੀਂ। ਪਰ ਜਿਹੜਾ ਮਨੁੱਖ ਅੰਦਰੋਂ ਸਾਫ਼ ਸੁਥਰਾ ਹੈ, ਪਰ ਲੋਕ ਉਹਨੂੰ ਸਿੱਧਾ ਕਹਿੰਦੇ ਨੇ, ਉਹਨੂੰ ਛਲ ਫਰੇਬ ਕੋਈ ਨਹੀਂ ਆਉਂਦਾ ਹੈ। ਤੋ ਉੱਥੇ ਸਤਿਗੁਰੂ ਦੇ ਵਾਸਤੇ ਕਹਿੰਦੇ, ਤੁਧ ਭਾਵੈ ਪਰ ਹੇ ਮਾਲਕ ਤੈਨੂੰ ਭਾ ਜਾਂਦਾ ਅਤੀ ਪ੍ਰਵਾਨ। ਇਹ ਪਾਠ ਐੜਾ ਧੱਦੇ ਵਿਹਾਰੀ ਹੈ।
ਅਗੇਤਰ ਐੜਾ ਹੈ, ਧੀ ਧੱਦੇ ਬਿਹਾਰੀ ਧੀ, ਅਕਲ, ਸਮਝ। ਅਧੀ ਦਾ ਅਰਥ ਹੁੰਦਾ ਅਕਲ ਤੋਂ ਬਿਨਾਂ, ਸਮਝ ਤੋਂ ਬਿਨਾਂ, ਅਗਿਆਨੀ ਜਾਂ ਸਿੱਧਾ ਔੜ ਪੰਜਾਬੀ ਵਿੱਚ ਸ਼ਬਦ ਅਸੀਂ ਵਰਤਦੇ ਹਾਂ। ਕਹਿੰਦੇ ਹੇ ਮਾਲਕ, ਜਿਹੜਾ ਮਨੁੱਖ ਅੰਦਰੋਂ ਸਾਫ਼ ਸੁਥਰਾ ਹੈ, ਭਾਵੇਂ ਉਹ ਸਿੱਧਾ ਹੀ ਕਿਹਾ ਜਾਂਦਾ, ਭਾਵੇਂ ਉਹਦੇ ਕੋਲ ਬੁੱਧੀ ਬਹੁਤੀ ਹੈ ਨਹੀਂ, ਅਕਲ ਬਹੁਤੀ ਹੈ ਨਹੀਂ, ਪਰ ਉਹ ਤੈਨੂੰ ਪ੍ਰਵਾਨ ਹੈ। ਤੁਧ ਭਾਵੈ ਅਧੀ ਪ੍ਰਵਾਨ, ਨਾਨਕ ਜਾਣੈ ਜਾਣ ਸੁਜਾਨ। ਜਾਣੈ ਜਾਣ ਸੁਜਾਨ, ਜਾਣੈ ਭਾਵ ਜਾਣਦਾ, ਕੌਣ? ਸੁਜਾਨ ਸਿਆਣਾ ਪਰਮਾਤਮਾ ਆਪੇ ਜਾਣਦਾ। ਇਹ ਪਰਮੇਸ਼ਰ ਪਰਮਾਤਮਾ ਨੂੰ ਖੁਦ ਪਤਾ ਹੈ। ਤੋ ਇੱਥੇ ਜਿਹੜਾ ਪਾਠ ਹੈ ਨਾ, ਇਹ ਹੈਗਾ ਅਧੀ ਐੜਾ ਧੱਦੇ ਬਿਹਾਰੀ। ਤੋ ਪੜ੍ਹਨ ਲੱਗਿਆ ਇਸ ਗੱਲ ਦਾ ਖਿਆਲ ਰੱਖਣਾ, ਪਾਠ ਹੋਣਾ ਚਾਹੀਦਾ ਅਧੀ। ਹੁਣ ਇੱਕ ਸ਼ਬਦ ਗੁਰਬਾਣੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਮਾਰੂ ਰਾਗ ਦੇ ਵਿੱਚ ਹੈ ਦਸ ਸੌ ਤੇਈ ਅੰਗ ਦੇ ਉੱਤੇ, ਇਹ ਵੀ ਗੁਰੂ ਨਾਨਕ ਸਾਹਿਬ ਜੀ ਦਾ ਹੈ। ਉਹਦੀਆਂ ਪੰਕਤੀਆਂ ਨੇ, ਦਇਆ ਦੁਆਪਰ ਅੱਧੀ ਹੋਈ, ਗੁਰਮੁਖ ਵਿਰਲਾ ਚੀਨੈ ਕੋਈ। ਦੁਆਪਰ ਯੁੱਗ ਦੇ ਵਿੱਚ ਦਇਆ ਅੱਧੀ ਰਹਿ ਜਾਂਦੀ ਹੈ ਤੇ ਜਿਹੜੀ ਉਹ ਅੱਧੀ ਦਇਆ ਹੈ ਨਾ, ਮਨੁੱਖ ਜਿਹੜਾ ਹੈ ਗੱਭੇ 'ਚ ਟਿਕਿਆ ਰਹਿੰਦਾ, ਉਹਦੇ ਅੰਦਰ ਜਿਹੜਾ ਹੈ ਨਾ ਧਰਤੀ ਦਾ ਆਸਰਾ ਪਰਮਾਤਮਾ ਪਰਮੇਸ਼ਰ ਦੋ ਪੈਰ ਟਿਕਾਉਂਦਾ। ਭਾਵ ਉਹਦੇ ਅੰਦਰ ਦੈਵੀ ਸ਼ਕਤੀ ਵੀ ਕਹਿ ਸਕਦੇ ਹਾਂ, ਅਸੁਰੀ ਸ਼ਕਤੀ ਵੀ ਕਹਿ ਸਕਦੇ ਹਾਂ। ਉਹਦੇ ਅੰਦਰ ਦੈਵੀ ਤਾਕਤ ਵੀ ਕਹਿ ਸਕਦੇ ਹਾਂ, ਚੰਗੇ ਗੁਣ ਵੀ ਹੋਣਗੇ ਅਤੇ ਨਾਲ ਮਾੜੇ ਔਗਣ ਵੀ ਹੋਣਗੇ। ਤੋ ਇੱਥੇ ਜਿਹੜਾ ਅਸੀਂ ਪਾਠ ਕਰਨਾ ਜਿਸ ਵੇਲੇ ਦਇਆ ਦੁਆਪਰ ਅੱਧੀ ਹੋਈ, ਇਹ ਅਵਸਥਾ ਦੁਆਪਰ ਯੁੱਗ ਦੀ ਸੀ। ਲੋਕ ਫਰੇਬ ਵੀ ਕਰਦੇ ਸੀ, ਭਲਾ ਵੀ ਕਰਦੇ ਸੀ, ਦੋ ਪੈਰ ਟਿਕੇ ਹੋਏ ਸਨ। ਤੋ ਸਤਿਗੁਰੂ ਆਖਦੇ ਨੇ ਦਇਆ ਦੁਆਪਰ ਅੱਧੀ ਹੋਈ। ਇੱਥੇ ਐੜਾ ਧੱਦੇ ਬਿਹਾਰੀ ਪਾਠ ਹੈ ਤੇ ਇਹਦਾ ਪਾਠ ਐੜੇ ਦੇ ਉੱਤੇ ਅਧਕ ਲਾ ਕੇ, ਐੜਾ ਅਗੇਤਰ ਨਹੀਂ ਕਰਨਾ ਇੱਥੇ, ਐੜੇ ਉੱਤੇ ਅਧਕ ਲਾ ਕੇ ਧੱਦੇ ਬਿਹਾਰੀ ਅੱਧੀ, ਭਾਵ ਅੱਧਾ ਹਿੱਸਾ। ਦਇਆ ਦੁਆਪਰ ਅੱਧੀ ਹੋਈ। ਸਤਿਗੁਰ ਆਖਦੇ ਨੇ ਜਿਨ੍ਹਾਂ ਮਨੁੱਖਾਂ ਦੇ ਅੰਦਰ ਦਇਆ ਅੱਧੀ ਰਹਿ ਜਾਂਦੀ, ਉਹ ਮਨ ਨੂੰ ਦੁਆਪਰ ਯੁੱਗ ਵਿੱਚ ਵਸ ਰਿਹਾ ਹੈ, ਉਹ ਦੁਆਪਰ ਯੁੱਗ ਦਾ ਇਨਸਾਨ ਹੈ। ਗੁਰਮੁਖ ਵਿਰਲਾ ਚੀਨੈ ਕੋਈ, ਕੋਈ ਗੁਰਮੁਖ ਵਿਰਲਾ ਇਸ ਗੱਲ ਨੂੰ ਪਛਾਣਦਾ, ਜੀਵਨ ਦੇ ਸਹੀ ਰਾਹ ਨੂੰ ਪਛਾਣਦਾ। ਦੋਏ ਪਗ ਧਰਮ ਧਰੇ ਧਰਣੀ ਧਰ, ਗੁਰਮੁਖ ਸਾਚ ਤਿਥਾਈ ਹੈ। ਪਰਮਾਤਮਾ ਉਹਦੇ ਅੰਦਰ ਦੋਏ ਹੀ ਪੈਰ ਟਿਕਾ ਦਿੰਦਾ, ਭਾਵ ਉਹਦੇ ਅੰਦਰ ਜਿਹੜਾ ਹੈ ਨਾ ਚੰਗੇ ਗੁਣ ਵੀ ਹੁੰਦੇ ਨੇ ਅਤੇ ਮਾੜੇ ਔਗਣ ਵੀ ਹੁੰਦੇ ਨੇ। ਇੱਦਾਂ ਕਿ ਜਿਹੜੀ ਉਹਦੇ ਅੰਦਰ ਸੰਪਦਾ ਹੈ, ਉਹ ਅਸਰ ਅਸੁਰੀ ਵੀ ਹੁੰਦੀ ਹੈ, ਰਾਖਸ਼ਾਂ ਵਾਲੀ ਵੀ ਹੁੰਦੀ ਹੈ ਅਤੇ ਦੇਵਤਿਆਂ ਵਾਲੀ ਵੀ ਹੁੰਦੀ ਹੈ। ਉਹ ਫਿਰ ਜਿਹੜਾ ਨਾ ਅੱਧਾ ਜਿਹਾ ਗੱਭੇ ਜਿਹਾ ਟਿਕਿਆ ਰਹਿੰਦਾ ਹੈ। ਤੋ ਸਮਝੋ ਉਹ ਮਨੁੱਖ ਅੱਧੀ ਦਇਆ ਵਾਲਾ ਦੁਆਪਰ ਯੁੱਗ ਵਿੱਚ ਜੀ ਰਿਹਾ ਹੈ। ਤੇ ਇੱਥੇ ਪਾਠ ਹੋਵੇਗਾ ਅੱਧੀ ਦਇਆ ਦੁਆਪਰ ਅੱਧੀ ਹੋਈ। ਸੋ ਇਸ ਤਰ੍ਹਾਂ ਗੁਰਬਾਣੀ ਦੇ ਵਿੱਚ ਜਦੋਂ ਅਸੀਂ ਪਾਠ ਕਰਨਾ ਹੈ, ਅਜਿਹੇ ਸ਼ਬਦ ਸਾਨੂੰ ਬਹੁਤ ਜ਼ਿਆਦਾ ਮਿਲਦੇ ਨੇ ਜਿਹੜਿਆਂ ਦਾ ਪਾਠ ਬਿਲਕੁਲ ਸੇਮ ਇੱਕੋ ਜਿਹਾ ਹੁੰਦਾ, ਪਰ ਉਹ ਅਰਥ ਅਨੁਸਾਰ ਜਿਹੜਾ ਹੈ ਪਾਠ ਸਾਨੂੰ ਸਮਝ ਕੇ ਕਰਨਾ ਪੈਂਦਾ ਹੈ। ਤੇ ਇੱਥੇ ਸੰਧੀ ਸ਼ਬਦ ਛੇਦ ਸ਼ਬਦ ਕਿਹੜਾ? ਐੜਾ ਪਲੱਸ ਧੱਦੇ ਬਿਹਾਰੀ ਧੀ, ਅ ਧੀ, ਇਹ ਸੰਧੀ ਹੋਈ। ਇਸ ਤਰੀਕੇ ਨਾਲ ਗੁਰਬਾਣੀ ਵਿੱਚ ਬਹੁਤੇ ਸ਼ਬਦ ਹਨ, ਉਹਨਾਂ ਸਾਰਿਆਂ ਨੂੰ ਅਸੀਂ ਸਮਝਣਾ ਹੈ, ਗੁਰਬਾਣੀ ਨੂੰ ਸਮਝਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।